ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੰਗਤ ਜੀ, ਜਦੋਂ ਆਖਰੀ ਪ੍ਰੋਗਰਾਮ ਤੇ ਸਾਡੇ ਬੀਬੀ ਮਹਾਰਾਜ ਦੇ ਪ੍ਰਸ਼ਾਦੇ ਬਣਾ ਰਹੇ ਸੀ ਮਾਨਕਪੁਰ ਕੱਲਰ, ਤੇ ਉੱਥੇ ਸੱਚੇ ਪਾਤਸ਼ਾਹ ਨਾਲ ਬਚਨ ਹੋਇਆ ਕਿ ਸੱਚੇ ਪਾਤਸ਼ਾਹ, ਤੁਸੀਂ ਕਾਇਨਾਤ ਦੇ ਮਾਲਕ ਹੋ, ਤੁਸੀਂ ਸਾਰੇ ਸੰਸਾਰ ਨੂੰ ਸਿੱਧੇ ਰਸਤੇ ਕਿਉਂ ਨਹੀਂ ਪਾਉਂਦੇ? ਮਹਾਰਾਜ ਜੀ ਨੇ ਕਿਹਾ, ਜੇ ਸਾਰੇ ਭਗਤ ਬਣਾ ਕੇ ਗੋਦੀ ਲਏ ਚੁੱਕ, ਲੱਖ ਚੁਰਾਸੀ ਕਾਇਮ ਰਹਿਣ ਨਾ ਪਾਈਐ। ਜੇ ਅਸੀਂ ਸਾਰਿਆਂ ਨੂੰ ਹੀ ਇੱਕੋ ਰਸਤੇ ਪਾਤਾ ਤਾਂ ਜਿਹੜੀ ਲ- ਸਾਡੀ ਲੱਖ ਚੁਰਾਸੀ ਨਹੀਂ ਚੱਲਣੀ, ਚੰਗੇ ਮਾੜੇ ਦਾ ਨਹੀਂ ਪਤਾ ਲੱਗਣਾ। ਸੋ ਇਸੇ ਤਰ੍ਹਾਂ ਹੀ ਇੱਕ ਬੰਦਾ ਸੀ, ਉਹ ਜਾ ਰਿਹਾ ਸੀ ਬਲਾਚੌਰ ਤੋਂ ਨਵੇਂ ਸ਼ਹਿਰ ਨੂੰ। ਉਹਨੇ ਜਾਂਦੇ ਟੈਂਪੂ ਤੇ ਜਾ ਰਿਹਾ ਸੀ, ਉਹਨੇ ਜਾਂਦੇ ਜਾਂਦੇ ਦੇਖਿਆ, ਜਦੋਂ ਦਰਬਾਰ ਵੱਲ ਉਹਦੀ ਨਿਗਾਹ ਪਈ ਕਿ ਨਾ ਇਹ ਮੰਦਰ ਹੈ, ਨਾ ਮਸਜਿਦ ਹੈ, ਨਾ ਗੁਰਦੁਆਰਾ, ਵੀ ਹੈ ਕੀ ਚੀਜ਼ ਹੈ। ਉਹ ਟੈਂਪੂ ਰੋਕ ਕੇ ਉੱਥੇ ਉਤਰਿਆ। ਜਦੋਂ ਉਹ ਉਤਰਿਆ, ਉਹਨੇ ਉਤਰ ਕੇ ਜਦੋਂ ਅੰਦਰ ਜਾ ਕੇ ਜਿਹੜੇ ਗੁਰਸਿੱਖ ਹੈਗੇ ਸੀ ਦੋ ਚਾਰ, ਉਹਨਾਂ ਨੂੰ ਪੁੱਛ ਪੁੱਛਿਆ ਵੀ ਇਹ ਹੈ ਕੀ ਚੀਜ਼ ਹੈ। ਤਾਂ ਉੱਥੇ ਗੁਰਸਿੱਖਾਂ ਨੇ ਜਿੰਨੀ ਕੁ ਸੋਝੀ ਹੈਗੀ ਸੀ ਓਨਾ ਕੁ ਦੱਸਿਆ। ਫਿਰ ਇੱਕ ਗੁਰਸਿੱਖ ਨੇ ਕਿਹਾ ਕਿ ਇੱਥੇ ਬਾਬਾ ਜੀ ਹਰਵੰਸ ਸਿੰਘ ਹੈਗੇ ਆ, ਉਹਨਾਂ ਕੋਲ ਜਾ ਕੇ ਗੱਲਬਾਤ ਕਰੋ ਤੁਸੀਂ। ਜਦੋਂ ਉਹ ਉਹਨਾਂ ਦੇ ਕੋਲ ਜਾ ਕੇ ਗੱਲਬਾਤ ਕਰੀ ਤਾਂ ਉਹਨਾਂ ਨੂੰ ਪੁੱਛਿਆ, ਦੱਸਿਆ ਮਹਾਰਾਜ ਬਾਰੇ ਜਿੰਨੀ ਕੁ ਵੀ ਦੱਸ ਸਕੇ। ਬਾਅਦ ਵਿੱਚ ਜਦੋਂ ਉਹਨਾਂ ਨੂੰ ਪੁੱਛਿਆ ਕਿ ਤੁਹਾਡਾ ਪਿੰਡ ਕਿਹੜਾ ਹੈ, ਉਹ ਕਹਿੰਦਾ ਜੀ ਮੇਰਾ ਪਿੰਡ ਧਨੌਰੀ ਹੈ। ਤਾਂ ਉਸ ਟਾਈਮ ਤੇ ਉਹਨਾਂ ਨੇ ਕਿਹਾ ਕਿ ਧਨੌਰੀ ਸੱਚੇ ਪਾਤਸ਼ਾਹ ਤਾਂ ਕਿੰਨੀ ਵਾਰੀ ਦੱਸ ਉੱਥੇ ਆਏ ਆ। ਤਾਂ ਉਹਨੇ ਮੱਥੇ ਤੇ ਹੱਥ ਮਾਰਿਆ, ਉਹ ਰੱਬਾ, ਮੇਰੇ ਪਿੰਡ ਭਗਵਾਨ ਆਇਆ ਹੋਵੇ, ਮੈਨੂੰ ਪਤਾ ਨਾ ਲੱਗਿਆ। ਮਹਾਰਾਜ ਨੇ ਬਾਣੀ 'ਚ ਦੱਸਿਆ, ਹੁਣ ਤੇ ਤੁਸੀਂ ਪ੍ਰਭੂ ਦਾ ਦਰਸ਼ਨ ਕਰਦੇ, ਹੁਣ ਤੇ ਤੁਸੀਂ ਪ੍ਰਭੂ ਦਾ ਦਰਸ਼ਨ ਕਰਦੇ, ਫਿਰ ਦੁਨੀਆ ਨੇ ਤੁਹਾਡੇ ਤੱਕਣੇ ਮੁਖੜੇ। ਤੁਹਾਨੂੰ ਪੁੱਛਣਾ ਉਹ ਕਿਹੋ ਜਿਹਾ ਸੀ। ਹੁਣ ਤੇ ਤੁਸੀਂ ਪ੍ਰਭੂ ਦਾ ਦਰਸ਼ਨ ਕਰਦੇ, ਫਿਰ ਦੁਨੀਆ ਨੇ ਤੁਹਾਡੇ ਤੱਕਣੇ ਮੁਖੜੇ। ਹੱਥ ਮੱਥਿਆਂ ਉੱਤੇ ਟਿਕਾਏ, ਮੱਥੇ ਤੇ ਹੱਥ ਮਾਰਿਆ, ਉਹ ਰੱਬਾ ਮੇਰੇ ਪਿੰਡ ਭਗਵਾਨ ਆਇਆ ਹੋਵੇ ਔਰ ਮੈਨੂੰ ਪਤਾ ਨਾ ਲੱਗੇ। ਫਿਰ ਉਹ ਭੱਜਿਆ ਭੱਜਿਆ ਸਾਡੇ ਕੋਲ, ਪਾਪਾ ਜੀ ਦੇ ਕੋਲ ਆਇਆ। ਸਾਡੇ ਕੋਲ ਤਕਰੀਬਨ ਉਹ ਦੋ ਸਾਲ ਆਉਂਦੇ ਰਹੇ, ਮਹਾਰਾਜ ਦੀ ਬਾਣੀ ਪੜ੍ਹਦੇ ਰਹੇ। ਸੋ ਜਦੋਂ ਸਮਾਂ ਆਉਣਾ ਤਾਂ ਤੁਹਾਨੂੰ ਸੰਸਾਰ ਨੇ ਪੁੱਛਣਾ ਉਹ ਕਿਹੋ ਜਿਹਾ ਸੀ। ਸੋ ਸੰਗਤ ਜੀ, ਮੈਂ ਥੋੜ੍ਹੀ ਜਿਹੀ ਬਾਣੀ ਪੜ੍ਹਨੀ ਆ। ਬਾਣੀ ਹੈਗੀ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਸੱਟਾਂ ਕਿਸ ਤਰ੍ਹਾਂ ਲੱਗੀਆਂ। ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਸੱਟਾਂ ਸਰੀਰਕ ਨਹੀਂ ਸੀ ਲੱਗੀਆਂ, ਸੱਟਾਂ ਉਹਨੂੰ ਲੱਗੀਆਂ ਸੀ ਕਿ ਸੰਸਾਰ ਨੇ ਉਹਦਾ ਕਹਿਣਾ ਨਹੀਂ ਮੰਨਿਆ। ਸੋ ਇਹ ਬਾਣੀ ਦੇ ਵਿੱਚ ਹੈ ਸਾਰਾ ਕੁਛ। ਕਾਲ ਯੁਗ ਅੰਤਮ ਗੁਰੂ ਨਾਨਕ ਲੱਗੀ ਸੱਟ, ਗੁਰਮੁਖ ਨਜ਼ਰ ਕੋਈ ਨਾ ਆਈਆ। ਜਿਨ੍ਹਾਂ ਦੇ ਕੇ ਆਇਆ ਨਾਮ ਸਤ, ਨਾਮ ਸਤ ਗਏ ਭੁਲਾਈਆ। ਜਿਹੜਾ ਸਤਨਾਮ ਦਾ ਜਾਪ ਦੇ ਕੇ ਗਏ ਸੀ ਉਹ ਵੀ ਸੰਸਾਰ ਨੇ ਭੁਲਾ ਦਿੱਤਾ। ਜਿਨ੍ਹਾਂ ਜਣਾਈ ਬ੍ਰਹਮ ਮਤ, ਬ੍ਰਹਮ ਵਿਦਿਆ ਕਰ ਪੜਾਈਆ। ਜਿਨ੍ਹਾਂ ਅੰਦਰ ਰਖਾਇਆ ਤੀਰਜ ਸਤ, ਸਤ ਸਤ ਸਤਵਾਦ ਨੀ ਰਖਾਈਆ। ਤਿਨਾ ਭੁੱਲਿਆ ਕਮਲਾ ਪਤ, ਬੈਠੇ ਮੁਖ ਪਵਾਈਆ, ਬੈਠੇ ਮੁਖ ਛੁਪਾਈਆ। ਮੈਂ ਕਹਿ ਕੇ ਆਇਆ ਕਲਯੁਗ ਆਉਣਾ ਪੁਰਖ ਸਮਰੱਥ, ਨੇਕ ਲੰਕ ਨੌ ਰਖਾਈਆ। ਜੋ ਸ਼ਰਨੀ ਜਾਏ ਢੱਠ, ਬੇਲੇ ਅੰਤ ਲੈ ਬਚਾਈਆ। ਜੋ ਦਰ ਤੋਂ ਜਾਏ ਨੱਠ, ਗੁਰੂ ਨਾਨਕ ਨਾ ਦੇ ਗਵਾਈਆ। ਗੋਬਿੰਦ ਆਪਣੀ ਲਾਈ ਲੇਖੇ ਰਤ। ਗੋਬਿੰਦ ਨੇ ਜਿਹੜਾ ਆਪਣਾ ਆਪ ਵਾਰਤਾ ਸੰਸਾਰ ਤੇ। ਸੰਗਤ ਜੀ, ਬਾਣੀ ਦੇ ਵਿੱਚ ਆਉਂਦਾ ਇੱਕ ਕਿ ਐ ਗੋਬਿੰਦ, ਜਿਨ੍ਹਾਂ ਦੇ ਪਿੱਛੇ ਤੂੰ ਆਪਣਾ ਆਪ ਸਾਰਾ ਕੁਛ ਵਾਰ ਕੇ ਆਇਆ, ਅੱਜ ਸੰਸਾਰ ਦੇਖ ਲੈ ਠੇਕੇ ਤੇ ਸ਼ਰਾਬਾਂ ਕਿੱਦਾਂ ਪੀ ਰਿਹਾ, ਜਿਨ੍ਹਾਂ ਪਿੱਛੇ ਤੂੰ ਆਪਣਾ ਆਪ ਵਾਰ ਕੇ ਆਇਆ।
ਗੋਬਿੰਦ ਆਪਣੀ ਲਾਈ ਲੇਖੇ ਰਤ, ਗੁਰਸਿੱਖ ਰਤੀ ਮੁੱਲ ਨਾ ਪਾਈਆ। ਕਰ ਕਰ ਆਈ ਮਨ ਮਤ, ਗੁਰਮਤਿ ਗਏ ਭੁਲਾਈਆ। ਆਪਣਾ ਬੈਠੇ ਸੱਥਰ ਘੱਤ, ਯਾਰੜਾ ਸੱਥਰ ਗਏ ਭੁਲਾਈਆ। ਅੰਤਮ ਖੇੜਾ ਹੋਣਾ ਭੱਠ, ਨਾ ਸਕੇ ਕੋਈ ਬਚਾਈਆ। ਮੈਂ ਦੂਈ ਦਵੈਤ ਮੇਟ ਕੇ ਆਇਆ ਫੱਟ, ਮੇਰਿਆਂ ਸਿੱਖਾਂ ਮੇਰਾ ਫੱਟ ਦਿੱਤਾ ਚੁਰਾਈਆ। ਮੈਂ ਖੋਲ ਕੇ ਆਇਆ ਸਾਚਾ ਹੱਟ, ਰਾਮਦਾਸ ਸੇਵਾ ਲਾਈਆ। ਉਥੇ ਨਫਾ ਸਕੇ ਕੋਈ ਨਾ ਖੱਟ, ਜੋ ਆਏ ਜੋ ਆਏ ਜਾਏ ਪਤ ਗਵਾਈਆ। ਮੇਰੇ ਪ੍ਰੇਮ ਪਿਆਰ ਜ਼ਖਮ ਉੱਤੇ ਵਕਾਰ ਲੂਣ ਰਹੇ ਕਤ, ਕੁਕਰਮੀ ਆਪਣਾ ਕਰਮ ਕਮਾਈਆ। ਜੇ ਕੋਈ ਸੱਚੀ ਦੇਵੇ ਦੱਸ, ਜੇ ਕੋਈ ਸੱਚੀ ਦੇਵੇ ਦੱਸ, ਅੱਗੇ ਬੈਠੇ ਮੁਖ ਪਵਾਈਆ। ਜੋਤੀ ਜੋਤ ਸਰੂਪ ਪਰ ਆਪ ਆਪਣੀ ਕਿਰਪਾ ਕਰ, ਨਾਨਕ ਨਿਰ ਨਾਨਕ ਨਿਰਗੁਣ ਮਿਲਿਆ ਹਰ, ਹਰ ਨਾਨਕ ਰੂਪ ਵਟਾਈਆ। ਨਾਨਕ ਫੱਟ ਲੱਗਾ ਘਾਅ, ਜਿਹੜਾ ਜ਼ਖਮ ਲੱਗਾ ਉਹਨਾਂ ਨੂੰ, ਘਾਉ ਸਕੇ ਨਾ ਕੋਈ ਮਿਟਾਈਆ। ਲੋਕ ਮਾਤ ਆਇਆ ਬੇਪਰਵਾਹ, ਪਰਵਾਹ ਨਾ ਕੋਈ ਰਖਾਈਆ। ਜਿਸ ਚਲਾਏ ਆਪਣੇ ਰਾਹ, ਸੋ ਰਾਹ ਗਏ ਭੁਲਾਈਆ। ਅੰਤ ਕੌਣ ਪਕੜੇ ਬਾਂਹ, ਬਿਨ ਹਰ ਨਾ ਕੋਈ ਛੁਡਾਈਆ। ਜੋ ਹਰ ਗਏ ਭੁਲਾ, ਨਾਨਕ ਨਾ ਦੇ ਸਫਾਈਆ। ਕਲਯੁਗ ਅੰਤ ਫੱਟ ਲਗਾਇਆ, ਮਨ ਮੁਖਤਾ ਆਪਣਾ ਬਾਹਰ ਰਹੀ ਚਲਾਈਆ। ਗੁਰਮੁਖ ਵੇਖ ਚੜਿਆ ਚਾ, ਸਤਿਗੁਰੂ ਨਾਨਕ ਖੁਸ਼ੀ ਮਨਾਈਆ। ਸਿੰਘ ਗੁਰਧਾਰ ਸੇਵਾ ਰਿਹਾ ਕਮਾ, ਜਿਸ ਦੀ ਸਾਰ ਕਿਸੇ ਨਾ ਪਾਈਆ।
ਅੰਤ ਕਾਂਤ ਭਗਵੰਤ ਸੀਸ ਆਪਣੇ ਲਏ ਉਠਾ, ਬਿਨ ਹੱਥਾਂ ਸੇਵ ਕਮਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਪਣਾ ਸੰਦੇਸ਼ਾ ਆਪ ਜਣਾਈਆ। ਸੰਗਤ ਜੀ, ਸੱਚੇ ਪਾਤਸ਼ਾਹ ਨੇ ਬਾਣੀ ਦੇ ਵਿੱਚ ਲਿਖਿਆ ਹੈ, ਜਦੋਂ ਵੀ ਅਸੀਂ ਕਿਸੇ ਨਾਲ ਗੱਲ ਕਰਨੀ ਹੈ ਮਹਾਰਾਜ ਦੇ ਬਾਰੇ ਵਿੱਚ, ਇੱਕ ਵਾਰੀ ਦੱਸਣਾ ਉਹਨੂੰ, ਦੂਜੀ ਵਾਰੀ ਨਹੀਂ। ਮਹਾਰਾਜ ਨੇ ਕਿਹਾ, ਵੇਖਿਓ ਕਿਤੇ ਉਹਨੂੰ ਨਾ ਦਿਓ ਦੱਸ, ਜਿਹੜਾ ਮੇਰਾ ਨਾਮ ਸੁਣ ਕੇ ਮੈਥੋਂ ਮੁਖ ਪਵਾਏ, ਮੈਥੋਂ ਮੁਖ ਪਵਾਏ। ਸੰਗਤ ਜੀ, ਅਸੀਂ ਗੱਲ ਕਰਦੇ ਆਂ ਕਈ ਵਾਰੀ ਜੇ ਕਿਸੇ ਨੂੰ ਸਾਡੀ ਗੱਲ ਸੁਣ ਕੇ ਚੰਗਾ ਲੱਗਦਾ, ਚਾਅ ਚੜ੍ਹਦਾ, ਉਹਨੂੰ ਦੂਜੀ ਵਾਰੀ ਦੱਸਣ ਦੀ ਲੋੜ ਹੈ, ਵਰਨਾ ਜੇ ਕੋਈ ਸਾਡੇ ਤੋਂ ਨਫ਼ਰਤ ਮੰਨਦਾ ਕਿ ਪਤਾ ਨਹੀਂ ਕੀ ਕਰ ਰਿਹਾ, ਉਹਨੂੰ ਦੂਜੀ ਵਾਰੀ ਦੱਸਣ ਦੀ ਲੋੜ ਨਹੀਂ। ਸੋ ਹਰ ਸੰਗਤ ਜੀ, ਦਾਸ ਨੇ ਜਿੰਨੀ ਕੁ ਵੀ ਬਾਣੀ ਪੜ੍ਹੀ ਹੈ, ਕੋਈ ਅੱਖਰ ਦਾ ਵਾਧਾ ਘਾਟਾ ਪੜ੍ਹਿਆ ਗਿਆ ਹੋਵੇ, ਮੈਂ ਹਰ ਸੰਗਤ ਦੇ ਚਰਨਾਂ ਵਿੱਚੋਂ, ਸੱਚੇ ਪਾਤਸ਼ਾਹ ਚਰਨਾਂ ਵਿੱਚੋਂ ਖਿਮਾ ਦਾ ਜਾਚਕ ਹਾਂ। ਆਪਾਂ ਸਾਰਿਆਂ ਨੇ ਪੰਜ ਜੈਕਾਰੇ ਲਾਉਣੇ ਆ, ਸਾਰਿਆਂ ਨੇ ਸਾਥ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।